ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਡੇ ਨਾਲ ਗੱਲ ਕਰਦੇ ਆਂਗੇ, ਆਪਣੇ ਨਾ ਇੱਕ ਵੀਡੀਓ ਆ ਰਹੀ ਸੀ ਜਿਹਦੇ ਵਿੱਚ ਡੋਨਲਡ ਟਰੰਪ ਦੱਸ ਰਿਹਾ ਸੀਗਾ ਹਨਾ, ਕਹਿੰਦਾ ਜਿੰਨੇ ਵੀ ਬਾਹਰਲੀਆਂ ਕੰਟਰੀਆਂ ਦੇ ਲੋਕ ਸਾਡੀ ਕੰਟਰੀ ਦੇ ਵਿੱਚ ਆਏ ਨੇ, ਉਸ ਬੰਦੇ ਨੇ ਬਾਹਰਲੀਆਂ ਕੰਟਰੀ ਦੇ ਲੋਕਾਂ ਨੂੰ ਗਾਰਬੇਜ ਦੱਸਿਆ। ਉਹ ਕਹਿੰਦੇ ਜਿਹੜੇ ਕੰਟਰੀਆਂ ਦੇ ਲੋਕ ਸਾਡੇ ਦੇਸ਼ 'ਚ ਆ ਕੇ ਵੱਸਦੇ ਆਗੇ, ਉਹ ਸਾਡੇ ਦੇਸ਼ ਨੂੰ ਆ ਕੇ ਕਈ ਵਾਰ ਮਾੜਾ ਬੋਲਦੇ ਨੇ ਵੀ ਅਮਰੀਕਾ ਦਾ ਜਿਹੜਾ ਸਿਸਟਮ ਆ ਉਹ ਚੰਗਾ ਨਹੀਂ ਜਾਂ ਮਾੜਾ ਗਾ, ਐਂ ਆ ਹਨਾ, ਵੀ ਸਾਡੇ ਦੇਸ਼ ਨੂੰ ਪੁੱਠਾ ਬੋਲਦੇ ਨੇ। ਉਹ ਇਸ ਬੰਦੇ ਨੇ ਕਿਹਾ, ਕਹਿੰਦਾ ਜੇਕਰ ਸਾਡਾ ਸਿਸਟਮ ਇੰਨਾ ਮਾੜਾ, ਤੁਸੀਂ ਸਾਡੇ ਦੇਸ਼ ਦੇ ਵਿੱਚ ਆ ਕੇ ਰਹਿੰਦੇ ਕਿਉਂ? ਸਾਡੇ ਦੇਸ਼ ਤੋਂ ਬਾਹਰ ਚਲੇ ਜਾਓ, ਨਹੀਂ ਫਿਰ ਸਾਡੇ ਜਿਹੜੇ ਕਾਨੂੰਨ ਹੋਣਗੇ ਤੁਹਾਡੇ ਵਿਰੁੱਧ ਆਉਣ ਵਾਲੇ ਸਮੇਂ 'ਚ ਸਖਤ ਹੋਣਗੇ। ਇੱਕ ਚੀਜ਼ ਟਰੰਪ ਦੀਆਂ ਗੱਲਾਂ ਤੋਂ ਪਤਾ ਲੱਗ ਗਈ, ਆਉਣ ਵਾਲੇ ਭਵਿੱਖ ਦੇ ਵਿੱਚ ਵੈਸਟਰਨ ਕੰਟਰੀਆਂ ਜਿੰਨੀਆਂ ਵੀ ਨੇ ਉਹਦੇ ਵਿੱਚ ਹੈ ਨਾ, ਜਿਹੜੇ ਇੰਡੀਆ ਨਾਲ ਹੋ ਗਏ, ਕਿਸੇ ਹੋਰ ਕੰਟਰੀ ਦਾ ਫਿਊਚਰ ਬਾਹਲਾ ਚੰਗਾ ਨਹੀਂ ਹੈਗਾ, ਕਿਉਂਕਿ ਜੇਕਰ ਡੋਨਲਡ ਟਰੰਪ ਦੀਆਂ ਨੀਤੀਆਂ ਆਉਂਦੀਆਂ ਰਹੀਆਂ ਤਾਂ ਉਸ ਬੰਦੇ ਨੇ ਛੇਤੀ ਹੀ ਲੋਕਾਂ ਦਾ ਉੱਥੋਂ ਬਿਸਤਰਾ ਗੋਲ ਕਰ ਦੇਣਾ, ਕਿਉਂਕਿ ਉਸ ਬੰਦਾ ਇੱਕ ਜਿਹੜਾ ਰਾਈਟ ਵਿੰਗ ਦੇ ਅਕੋਰਡਿੰਗ ਚੱਲਦਾ ਗਾ, ਜਿਹੜੀਆਂ ਉਹਦੀਆਂ ਨੀਤੀਆਂ ਬਣਾਉਂਦੇ ਨੇ ਉਹ ਟੋਟਲੀ ਹੈ ਨਾ ਅਮਰੀਕਾ ਦੇ ਲੋਕਾਂ ਦੇ ਹੱਕ ਦੇ ਵਿੱਚ, ਕੱਟੜ ਲੋਕ ਨੇ, ਉਹ ਸਖਤ ਵਿਰੋਧੀ ਨੇ ਪ੍ਰਵਾਸੀਆਂ ਦੇ। ਇਸ ਕਰਕੇ ਆਉਣ ਵਾਲੇ ਭਵਿੱਖ ਦੇ ਵਿੱਚ ਅਮਰੀਕਾ ਜਾਂ ਹੋਰ ਕਿਸੇ ਵੀ ਕੰਟਰੀ ਹੋ ਸਕਦੀ ਹੈਗੀ, ਉਹ ਪ੍ਰਵਾਸ ਦੇ ਹੱਕ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਨਿੱਖਰ ਕੇ ਆ ਸਕਦੇ ਨੇ। ਧੰਨਵਾਦ।